ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ।
ਮੇਰਾ ਨਾਮ ਭੋਲਾ ਸਿੰਘ ਜੀ।
ਅੱਛਾ, ਭੋਲਾ ਸਿੰਘ, ਪਿਤਾ ਦਾ ਨਾਮ?
ਜੰਗੀਰ ਸਿੰਘ ਜੀ, ਪਿੰਡ ਨਥਾਣਾ ਜੀ।
ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਇਹ ਮੂੰਗੀ ਕਿਹੜੀ ਬੀਜੀ ਹੈ ਜੀ ਤੁਸੀਂ?
ਇਹ ਜੀ ਮੈਂ ਦੱਸੋ ਕਿਹੜਾ?
Winner gold.
Winner gold.
ਹਾਂ, ਕਿੰਦੇ ਤੋਂ ਲਿਆਏ ਸੀ?
ਹਾਂਜੀ। ਇਹ ਕਸ਼ਮੀਰੀ ਕਾ ਤੋਂ ਲਿਆਏ ਸੀਗੇ ਜੀ, ਭੁੱਚੋ ਮੰਡੀ, ਮੋਹਨ ਲਾਲ ਕਸ਼ਮੀਰੀ।
ਕਸ਼ਮੀਰੀ ਮੋਹਨ। ਹਾਂ, ਕਸ਼ਮੀਰੀ ਮੋਹਨ ਬੁੱਚੋ ਮੰਡੀ ਤੋਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨ ਕਿੰਨੇ ਦਿਨਾਂ ਦੀ ਹੋ ਗਈ ਜੀ ਫਸਲ?
ਇਹ ਇੱਕ ਮਹੀਨਾ ਮੇਰਾ ਖਿਆਲ ਦਸ ਕੁ ਦਿਨਾਂ ਦੀ ਹੋ ਗਈ ਜੀ,
ਅੱਛਾ, ਚਾਲੀ ਚਾਲੀ ਦਿਨ ਦੀ।
ਚਾਲੀ ਕੁ ਦਿਨ ਦੀ। ਹਾਂਜੀ ਹਾਂਜੀ।
ਹਾਂ, ਤੇ ਕਿਵੇਂ ਲੱਗੀ ਮੂੰਗੀ ਜੀ?
ਮੂੰਗੀ ਬਹੁਤ ਵਧੀਆ ਜੀ। ਤੇ
ਮੈਂ ਤਾਂ ਜਿੰਨੇ ਮੂੰਗੀ ਦੇ ਫੀਲਡ ਦੇਖ ਰਿਹਾ ਜੀ ਕਿ ਮਤਲਬ ਗਰਮੀ ਇੰਨੀ ਪਈ ਕਿ ਲੋਕਾਂ ਦੀ ਮੂੰਗੀਆਂ ਨੇ ਕੱਦ ਹੀ ਨਹੀਂ ਕਰਿਆ, ਤੇ ਤੁਹਾਡੀ ਮੂੰਗੀ ਤਾਂ ਕੱਦ ਬਹੁਤ ਕਰੀ ਬੈਠੀ ਹੈ ਵਧੀਆ, ਤੇ ਹੁਣ ਕੋਰ ਵੀ ਚੱਕ ਲਿਆ।
ਹਾਂਜੀ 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 ਹਾਂਜੀ। ਇਹ ਇੱਕ ਤਾਂ ਜੀ ਪਾਣੀ ਦੇ ਹਿਸਾਬ ਨਾਲ, ਮਤਲਬ ਵੀ ਪਾਣੀ ਬਹੁਤ ਵਧੀਆ, ਠੰਡਾ ਪਾਣੀ।
ਪਾਣੀ ਪਾਣੀ ਵਧੀਆ ਹੈ, ਠੰਡਾ ਪਾਣੀ ਹੈ।
ਹਾਂਜੀ, ਠੰਡਾ ਪਾਣੀ ਹੈ ਜੀ।
ਹਾਂ
ਬਾਕੀ ਜਿਹੜੀ ਜ਼ਮੀਨ ਆ, ਇਹ ਵੀ ਇਹਨੂੰ ਮੰਨਦੀ ਹੈ।
ਹਾਂ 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 ਵੈਰਾਈਟੀ ਵਧੀਆ ਲੱਗੀ ਤੁਹਾਨੂੰ?
ਵਰਾਇਟੀ ਵਰਾਇਟੀ ਬਹੁਤ ਵਧੀਆ ਜੀ।
ਹਾਂ ਬਈ, ਕੱਦ ਕੱਦ ਕਰੇਗੀ ਤਾਂ ਹੀ ਫਲ ਆਊਗਾ ਜ਼ਿਆਦਾ ਹੈ।
ਤੇ ਹਾਂਜੀ ਹਾਂਜੀ ਹਾਂਜੀ। ਇਹ ਕੱਦ ਕਰੂ ਫੇਰ ਹੀ ਫਲ ਆਊਗਾ।
ਹਾਂ ਬਿਲਕੁਲ, ਜਿੰਨਾ ਲਾਣ ਓਨਾ ਘਾਣ ਹੈ, ਪੰਜਾਬੀ ਚ ਕਹਿੰਦੇ ਆ।
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਹਾਂਜੀ ਹਾਂਜੀ।
ਤੇ ਤੁਸੀਂ ਸੰਤੁਸ਼ਟ ਹੋਏ ਵੈਰਾਈਟੀ ਤੋਂ?
ਬਿਲ ਬਿਲਕੁਲ ਸੰਤੁਸ਼ਟ ਆ ਜੀ।
ਅੱਛਾ ਅੱਛਾ, ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਵੀ?
ਤੇ ਬਾਕੀ ਕਿਸਾਨਾਂ ਨੂੰ ਕਹਾਂਗੇ ਵੀ ਜੀ ਬਹੁਤ ਵਧੀਆ ਵਰਾਇਟੀ ਆ, ਇੱਕ ਵਾਰੀ ਜ਼ਰੂਰ ਅਜਮਾ ਕੇ ਦੇਖੋ।
ਅੱਛਾ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਹ ਕੋਈ ਪੀਲਾ ਰੋਗ ਤਾਂ ਨਹੀਂ ਆਇਆ ਜੀ ਇਹਨੂੰ?
ਬਿਲ ਬਿਲਕੁਲ ਕੋਈ ਰੋਗ ਨਹੀਂ ਆਇਆ। ਇੱਕ ਸਪਰੇਅ ਕੀਤੀ ਹੈ ਜੀ ਅਸੀਂ।
ਇੱਕ ਹੀ ਸਪਰੇਅ ਕਰੀ ਹੈ?
ਹਾਂਜੀ, ਇੱਕ ਹੀ ਸਪਰੇਅ ਕੀਤੀ ਹੈ, ਉਹ ਵੀ ਬਸ ਤੇਲਾ ਜਿਹਾ ਪੈ ਗਿਆ ਸੀ ਮੱਛਰ ਮੱਛਰ ਤੋਂ।
ਅੱਛਾ ਅੱਛਾ, ਹਾਂ, ਹੁਣ ਹੁਣ ਇੱਕ ਸਪਰੇਅ ਕਰੋ ਜੂਆਂ ਵਾਲੀ ਜੀ, ਠੀਕ ਹੈ।
ਹਾਂ, ਜੂਆਂ ਵਾਲੀ ਅਸੀਂ ਕਰਤੀ ਜੀ ਪਰਸੋਂ, ਇਹ ਪਰਸੋਂ ਪਰਸੋਂ ਕਰਤੀ।
ਅੱਛਾ, ਪਰਸੋਂ ਕਰਤੀ ਫਿਰ ਵਧੀਆ ਜੀ, ਠੀਕ।
ਹਾਂਜੀ।
ਬਹੁਤ ਧੰਨਵਾਦ ਸਰਦਾਰ ਸਾਹਿਬ।
ਅੱਛਾ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।